ਕਿੱਥੋਂ ਆਇਆ ਕੰਜਰਾ? ਉਹਨੂੰ ਕੀ ਕਹਿਤਾ ਈ ਓ?
ਕੀ ਕਹਿੰਦੀ ਹੁਣ?
ਉਹਨੇ ਤਾਂ ਕਿਤੇ ਇੰਨਾ ਬੁਲਾਰਾ ਕੀਤਾ, ਕਿਤੇ ਮੇਰਾ ਸਿਰ ਖੱਪ ਗਿਆ। ਮੈਂ ਬਾਹਰੋਂ ਖੱਪੀ ਥੱਪੀ ਆਈ ਤੇ ਮੈਨੂੰ ਕਿਤੇ ਉਹਨੇ ਪਾਣੀ ਦਾ ਘੁੱਟ ਨਹੀਂ ਦਿੱਤਾ। ਮੰਗ
ਤੈਨੂੰ ਤਾਂ ਸੀ ਹੋਣ ਡਿਆ।
ਤੇ ਆਓ ਤੇ ਪੁੱਛੋ ਇਹਨੂੰ ਵੀ ਇਹ ਕੀ ਕੁਛ ਕਰਦੀ ਆ। ਅੱਜ ਤੱਕ ਸਾਡੇ ਰਿਸ਼ਤੇਦਾਰਾਂ 'ਚ ਨਹੀਂ ਇਹ ਕੰਮ ਹੈਗਾ ਵੀ ਮੂੰਹ ਚੁੱਕਿਆ ਤੇ ਪੇਕੇ ਤੁਰ ਪਏ।
ਲਾਓ ਲਾਓ ਫੋਨ, ਮੈਂ ਵੀ ਤੁਹਾਡੀਆਂ ਸਾਰੀਆਂ ਕਰਤੂਤਾਂ ਦੱਸਦੀ ਆ, ਜੋ ਕੁਝ ਤੁਸੀਂ ਮੇਰੇ ਨਾਲ ਕਰਦੇ ਰਹੇ।
ਕੀ ਤੇਰੇ ਨਾਲ ਕਰ ਦਿੱਤਾ ਵਾ? ਤੂੰ ਮੁੜ ਮੁੜ ਕੇ ਉਹ ਗੱਲ ਕਰਦੀ, ਮੇਰੇ ਨਾਲ ਕਰਦੇ ਰਹੇ, ਮੇਰੇ ਨਾਲ ਕਰਦੇ ਰਹੇ। ਕੀ ਕਰਤਾ ਮਨਜੋਤ ਇਹਦੇ ਨਾਲ ਆਪਾਂ?
ਹੁਣ ਨਹੀਂ ਤੁਸੀਂ ਮੈਨੂੰ ਰੋਕ ਸਕਦੇ, ਪਰੇ ਹੋ ਜਾਓ।
ਤੈਨੂੰ ਮੈਂ ਕਹਿੰਦੀ ਵੀ ਇੱਥੇ ਬਹਿ ਜਾ ਰਮਾਨ ਨਾਲ।
ਛੱਡੋ ਮੈਨੂੰ, ਛੱਡੋ ਮੈਨੂੰ।
ਤੇਰੇ ਨਾਲ ਹੀ ਹੋਣਾ ਮੈਂ, ਜਿੱਥੇ ਮੇਰੀ ਗਲਤੀ ਹੈ ਮੈਨੂੰ ਗਲਤੀ ਕੱਢ ਦੀ। ਚੱਲ ਹੁਣ ਚਾਹ ਬਣਾ ਥੋੜੀ ਜਿਹੀ, ਨਾਲੇ ਕੁਛ ਠੰਡਾ ਹੋ ਜਾਊਗਾ, ਦੋਵੇਂ ਬਹਿ ਕੇ ਪੀਨੇ ਆ।
ਯਾ।
ਹੋ ਗਿਆ। ਇੱਕ ਤੇ ਮੈਨੂੰ ਇਹਨਾਂ ਦੀ ਨਹੀਂ ਸਮਝ ਲੱਗਣ ਦੀ, ਕਦੀ ਕੁਛ ਕਦੀ ਕੁਛ। ਪਹਿਲਾਂ ਮੇਰੇ ਨਾਲ ਇੰਨਾ ਲੜ ਕੇ ਹਟੇ ਆ ਤੇ ਹੁਣ ਹੁਣ ਕਿੱਦਾਂ ਮੇਰੇ ਨਾਲ ਕਹਿੰਦੇ ਆ, ਤੇ ਮੇਰੇ ਕਰਕੇ ਆਪਣੀ ਮੰਮੀ ਨਾਲ ਵੀ ਲੜ ਪਏ। ਕੁਛ ਨਹੀਂ ਪਤਾ ਲੱਗਣ ਦਿਆ ਮੈਨੂੰ ਇਹਨਾਂ ਦਾ, ਕੀ ਸਿਸਟਮ ਆ ਇਹਨਾਂ ਦਾ। ਕੀ ਪਤਾ ਆਪਣੀ ਮੰਮੀ ਜਦੋਂ ਇਹਨਾਂ ਦੀ ਗਲਤ ਹੋ ਗਿਆ। ਕੀ ਪਤਾ ਜੇ ਮੰਮੀ ਸਾਡੇ ਤੋਂ ਦੂਰ ਹੋ ਜੇ ਤੇ ਸਾਰਾ ਕੁਝ ਠੀਕ ਹੀ ਹੋ ਜਾਵੇ। ਪਤਾ ਨਹੀਂ ਮੈਨੂੰ ਕੀ ਚੱਲਦਾ ਪਿਆ ਆ। ਚਾਹ ਬਣਾਉਣੀ ਆ ਹੁਣ ਮੈਂ, ਚਾਹ ਬਣਾ ਲਾਂ ਪਹਿਲਾਂ, ਬਾਕੀ ਗੱਲਾਂ ਫੇਰ। ਗੈਸ ਜਿਹੀ ਦੀ ਸਮੈਲ ਆਉਂਦੀ ਆ, ਲੱਗਦਾ ਮੈਨੂੰ ਚੇਤਾ ਭੁੱਲ ਗਿਆ ਹੋਣਾ ਥੱਲਿਓਂ ਬੰਦ ਕਰਨ ਦਾ। ਪਹਿਲਾਂ ਵੀ ਤਾਂ ਆਉਂਦੀ ਰਹਿੰਦੀ ਆ। ਚਲ ਕੋਈ ਨਹੀਂ, ਮਾੜੀ ਮੋਟੀ ਦਾ। ਆਇਆ ਸਹੀ ਆ।
ਆਹ ਲੱਤ ਨੂੰ ਕੀ ਹੋ ਗਿਆ? ਲੱਤ ਨੂੰ ਬੜੀ ਪੀੜ ਹੋਣ ਡੈ ਪਈ ਆ। ਉੱਠ ਮਨਾ, ਆਪਣਾ ਹੀ ਘਰ ਕੰਮ ਆਉਣਾ ਵਾ। ਘਰ ਤੇ ਮੇਰੀ ਭੈਣ ਦਾ ਵਾ, ਇੰਨਾ ਸ਼ਿੰਗਾਰਿਆ, ਇਹ ਮੈਨੂੰ ਕਿੱਦਾਂ ਘਰੋਂ ਕੱਢ ਦੂਗਾ ਭਲਾ? ਮੈਂ ਜਾਨੀ ਆ ਨਾ ਘਰ ਨੂੰ, ਇਹਨਾਂ ਨੂੰ ਨਾ ਮੈਂ ਕੱਢ ਕੇ ਰੱਜਾਂ। ਤੇ ਇਹ ਕੌਣ ਵਾ? ਹੈਂ, ਹਾਏ ਚੀਕਾਂ ਵੱਜਣ ਡਈਆਂ, ਕੀ ਹੋ ਗਿਆ ਘਰ?
ਲੱਗਦਾ ਫੜਕਾਤੀ ਆ, ਕੁੱਟਤੀ ਲੱਗਦਾ ਵਾਵਾ। ਹਾਏ ਹਾਏ, ਨਹੀਂ, ਇਹ ਤੇ ਅੱਗ ਲੱਗੀ ਆ।
ਬਚਾਓ, ਬਚਾਓ ਮੰਮੀ, ਹਾਏ ਮੈਨੂੰ ਸਾੜਦਾ ਮੰਮੀ, ਹਾਏ ਕੋਈ ਮੈਨੂੰ ਬਚਾ ਲਓ, ਹਾਏ ਮੈਂ ਸੜ ਗਈ, ਹਾਏ।
ਡਿੱਗਦੇ ਹੀ ਫਿਰਦੇ, ਡਿੱਗਦੇ ਹੀ ਫਿਰਦੇ ਆ।
ਕਰ ਲੋ ਗੱਲ।
ਲੈ ਵਾਗਰੂ, ਵੇਖੋ ਰੱਬ ਦੇ ਰੰਗ, ਹੁਣੇ ਇੰਨੀ ਧੁੱਪ ਤੇ ਹੁਣੇ ਵੇਖ ਲੋ ਝਾੜ ਹੋ ਗਿਆ ਈ।
ਮੈਂ ਹੱਸ ਵੀ ਆ।
ਵਾਗਰੂ, ਵੇਖੋ ਰੱਬ ਦੇ ਰੰਗ, ਹੁਣੇ ਇੰਨੀ ਧੁੱਪ ਤੇ ਹੁਣੇ ਝਾੜ ਹੋ ਗਿਆ ਈ, ਵੇਖ ਲੋ।
ਆਹੋ, ਛਾਂ ਜੀ ਹੋ ਗਈ ਗਾੜੀ।
ਤੇ ਤੁਸੀਂ ਅੰਦਰ ਹੀ ਬਹਿ ਜਾਓ ਫਿਰ।
ਓਏ ਉੱਥੇ ਗੁ- ਘੁੱਟਣ ਜੀ ਮਹਿਸੂਸ ਹੁੰਦੀ ਮੈਨੂੰ।
ਹੁਣੇ ਕਹਿਣਾ ਅੰਦਰ ਲੈ ਜਾਓ ਫੇਰ।
ਆਹ।
Oh my god.
ਪਤਾ।
ਉਹਨੇ ਸਟਾਰਟ ਕਰਤੀ।
Oh my god.
ਓਏ।
ਵਾਗਰੂ, ਵੇਖੋ ਰੱਬ ਦੇ।
Uh-oh.
ਉਹ ਸੀ।
ਲੈ ਵੇਖੋ ਰੱਬ ਦੇ ਰੰਗ, ਹੁਣੇ ਧੁੱਪ ਹੁਣੇ ਝਾੜ ਹੋ ਗਿਆ।
ਉਹ ਬੱਦਲ ਜਿਹਾ ਹੋ ਗਿਆ ਜਿੱਦਾਂ ਗਾੜੀ ਸੂਰਜ ਦੇ।
ਤੁਹਾਨੂੰ ਮੈਂ ਨਹੀਂ, ਅੰਦਰ ਚਲ ਜਾਓ ਤੁਸੀਂ, ਫੇਰ ਬਾਹਰ ਨੂੰ ਭੱਜਦੇ ਆ।
ਆਹੋ, ਜਦੋਂ ਬੰਦੇ ਰੰਗ ਬਦਲ ਸਕਦੇ ਤੇ ਉਹ ਤੇ ਫਿਰ ਵਾਹਿਗੁਰੂ ਆ, ਕੁਛ ਵੀ ਕਰ ਸਕਦਾ ਵਾ।
ਪੁੱਤ, ਇਹਦੇ ਵਿੱਚ ਕਿਹੜੀ ਗੱਲ ਹੋ ਗਈ?
ਆ ਬਹੁ ਇੱਥੇ, ਇੱਧਰ ਆ, ਤੂੰ ਕੀ ਆਨੀ ਆ? ਇੱਧਰ ਆ, ਇੱਧਰ ਆ, ਤੂੰ ਕੀ ਆਨੀ? ਇੱਥੇ ਬਹੁ, ਇੱਥੇ ਬਹਿ ਜਾਓ। ਹਾਂ, ਤੂੰ ਦੱਸ ਕੀ ਆਨੀ? ਉਹ ਵੇ ਦੰਦ ਕੱਢ। ਇੱਧਰ ਆ, ਤੂੰ ਦੱਸ ਲੈ ਪਹਿਲਾਂ ਕੀ ਆਨੀ ਆ। ਮੁੜਿਆ ਛੇਤੀ ਇੱਧਰ ਹੁਣ ਆ ਜਾ।
ਆਖਣਾ ਕੀ ਆ, ਮੈਂ ਤੇ ਮੂੰਹ ਤੇ ਹੀ ਆਖੂੰਗੀ, ਤੁਹਾਡੇ ਵਾਂਗੂ ਪਿੱਠ ਪਿੱਛੇ ਨਹੀਂ ਕਹਿੰਦੀ।
ਹਾਂ ਦੱਸ। ਕੀ ਕਹਿਨੀ, ਦੱਸ ਤਾਂ ਸਹੀ।
ਨਹੀਂ ਤੇ ਕੁਝ ਕਹਿਣ ਦੇ ਵੇਲਾ ਕੀ ਦੀਦੀ ਇਹਨਾਂ ਨੂੰ ਸ਼ੋਭਾ ਦਿੰਦਾ।
ਤੁਸੀਂ
ਦੀਦੀ ਆ ਤੇ ਤੁਹਾਡੇ ਮੂੰਹ ਤੇ ਗੱਲ ਹੋਣ ਡਈ ਸੀ ਨਾ ਹੁਣ ਵੀ ਇਹਦੇ ਪਿਓ ਨੂੰ ਸੁਨਾ ਘੱਲਦੇ ਆ ਵੀ ਪੈਸੇ ਲੈ ਕੇ ਆਵੇ। ਜੇ ਹੁਣ ਮਾਸੀ ਉੱਥੇ ਤੁਹਾਨੂੰ ਕਵੇ ਵੀ ਤੇਰੇ ਪਿਓ ਨੂੰ ਕਹਿੰਨੀ ਆ ਪੈਸੇ ਲੈ ਕੇ ਆਵੇ, ਤੇ ਦਿੱਤੇ ਜਾਂਦੇ ਭਲਾ?
ਚੱਲ ਭਾਬੀ,
Yes.
ਚੱਲ ਭਾਬੀ, ਤੂੰ ਹੀ ਠੰਡੀ ਰਹਿ ਹੁਣ।
ਠੰਡੀ ਰਹਿ, ਇਹ ਤਾਂ ਕੰਧੀ ਬਰੂਹੀ ਲੱਗੀ ਰਹਿੰਦੀ ਆ।
ਵੇਖ ਲਾ।
ਚੱਲ ਭਾਬੀ, ਤੂੰ ਹੀ ਠੰਡੀ ਰਹਿ ਹੁਣ।
ਠੰਡੀ ਰਵੇ, ਇਹ ਤਾਂ ਕੰਧੀ ਬਰੂਹੀ ਲੱਗੀ।
ਤੁਸੀਂ ਇੱਕ ਵਾਰੀ ਕਹੋ। ਭਾਬੀ, ਤੂੰ ਹੀ ਠੰਡੀ ਰਹਿ ਹੁਣ।
ਨਹੀਂ ਭੈਣਾ, ਇਹ ਤਾਂ ਕੰਧੀ ਬਰੂਹੀ ਲੱਗੀ ਰਹਿੰਦੀ, ਗੱਲਾਂ ਸੁਣਨ ਦੀ ਮਾਰੀ। ਇਹ ਕੰਮ ਕਰਦੀ ਆ ਕੋਈ ਪਹਿਲਾਂ?
ਕਿਉਂ, ਮੈਂ ਤੇ ਕੰਮ ਹੀ ਕਰਨ ਡਈ ਸੀਗੀ, ਪੈਸਿਆਂ ਦੀ ਤੇ ਇਹਨਾਂ ਨੂੰ ਭੁੱਖ ਪਈ ਆ ਨਾ। ਹੁਣ ਦੀਦੀ ਜੇ ਮੇਰੇ ਡੈਡੀ ਪਤਾ ਲੈਣ ਆਊਗਾ, ਉਹਦੇ ਕੋਲ ਨਾ ਪੈਸੇ ਹੋਣਗੇ ਤੇ ਕਿੱਦਾਂ ਉਹ ਆ ਜਾਊਗਾ ਇੱਥੇ ਮੂੰਹ ਚੁੱਕ ਕੇ?
ਦੱਸ, ਸਾਨੂੰ ਨੀ ਭੈਣਾ ਪਤੇ ਦੀ ਕਿਸੇ ਦੀ ਲੋੜ, ਅਸੀਂ ਠੀਕ ਠਾਕ ਵਾਂ ਆਪਣੇ ਘਰ। ਸਾਡੇ ਨਾ ਕੋਈ ਪਤਾ ਲੈਣ ਆਵੇ, ਆਵੇ ਤੁਹਾਡੇ ਗਾੜੀ ਜੋੜੇ ਹੱਥ।
ਤੇ ਤੁਸੀਂ ਰਹੋ।
ਉਹ ਦਵਿੰਦਰ, ਤੂੰ ਤੇ ਚੁੱਪ ਕਰ ਜਾ।
ਆਹੋ ਵੀ ਰਹੋ ਠੀਕ ਠਾਕ ਤੁਸੀਂ।
ਤੂੰ ਨਾੜਾ ਚੜਾ ਲੈਣੀਆਂ ਹੀ ਆ ਬੋਲ ਬੋਲ ਕੇ। ਤੂੰ ਚੁੱਪ ਕਰ ਜਾ।
ਨਹੀਂ ਤੇ ਡੈਡੀ ਜੀ ਤੁਹਾਡੇ ਤੁਹਾਡੇ ਸਾਹਮਣੇ ਕਹਿਣ ਡੇ ਆ, ਹੁਣ ਜੇ ਮਾਸੀ ਮੰਗੇ ਤੇ ਤੁਸੀਂ ਚੱਲ ਜਾਓਗੇ ਲੈ ਕੇ ਭਲਾ ਪੈਸੇ?
ਉਹ ਪੁੱਤ ਤੂੰ, ਹਾਏ ਰੱਬਾ, ਨਹੀਂ ਕੋਈ ਗੱਲ ਨਹੀਂ, ਜਾ ਪੁੱਤ ਜਾ।
ਅਸੀਂ ਜਾਵਾਂਗੇ, ਅਸੀਂ ਜਾਵਾਂਗੇ। ਚੜੇ ਲੱਹ ਜਾਂਦੇ ਹੁੰਦੇ ਆ, ਵੇਲਾ ਰੱਖਣਾ ਵੀ ਬੜੀ ਗੱਲ ਹੁੰਦੀ ਆ।
ਮੰਮੀ ਚੁੱਪ ਕਰ ਜਾ ਹੁਣ, ਬਸ ਕਰੋ ਤੁਸੀਂ।
ਪਹਿਲੀ ਗੱਲ ਤੇ ਮਹਾਰਾਜ ਲੋੜ ਨਾ ਪਾਵੇ।
ਨਹੀਂ ਸਹੀ ਹੈ ਬੋਲ, ਨਹੀਂ ਸਹੀ ਹੈ ਬੋਲ। ਆ
ਇਹਨੂੰ ਉਹੀ ਮਿਰਚਾਂ ਲੱਗੀਆਂ ਹੀ ਰਹਿੰਦੀਆਂ, ਲੱਗੀਆਂ ਹੀ ਰਹਿੰਦੀਆਂ।
ਨਹੀਂ ਆਉਂਦੇ ਫਿਰ ਉਹ ਤੇ ਤੁਹਾਨੂੰ ਓਦਾਂ ਹੀ ਨਹੀਂ ਚੰਗੇ ਲੱਗਦੇ ਇੱਥੇ ਵੜੇ।
ਤੈਨੂੰ ਤਾਂ ਬਹਾਨਾ ਚਾਹੀਦਾ ਵਾ ਕੋਈ ਨਾ ਕੋਈ ਗੱਲ ਦਾ, ਤੇ ਹੋਰ ਨੀ ਗੱਲ ਕੋਈ ਵੀ।
ਬਹਾਨਾ ਨਹੀਂ ਮੈਨੂੰ ਚਾਹੀਦਾ, ਮੈਂ ਤੇ ਕੰਮ ਕਰਨ ਡਈ ਆਂ, ਗੱਲਾਂ ਤੁਸੀਂ ਕਰਨ ਡੇ ਵਿਹਲੇ ਬਹਿ ਕੇ।
ਕੰਮ ਕਰਨ ਡਈ ਆ ਧਨੀਆ ਵੇ ਲਿਆ ਯਾਰ, ਨਾਸਾ ਚ ਦੇਣਾ ਧਨੀਆ ਨੇ ਮਾਸਾ ਚ ਨਾ ਉੱਥੇ ਅੰਤਰਾ ਇੰਨਾ ਧਨੀਆ।
ਤੇ ਸਾਗ ਚ ਕਿੰਨਾ ਕੁ ਪਾਉਣਾ?
ਉਹ ਤੂੰ ਆ ਕੀ
ਮੁੰਡੇ ਤੇ ਮੈਂ ਨਹੀਂ ਜਾਣਾ, ਆਹ ਗੱਲ ਕਰ ਵੇਲਾ ਕਹਿਣ ਡੇ ਵੀ ਡੈਡੀ ਇਹਦਾ ਆਵੇ ਲੱਖ ਰੁਪਈਆ ਲੈ ਕੇ ਆਵੇ, ਕਿੱਥੋਂ ਲੈ ਆਊਗਾ ਉਹ ਲੱਖ ਰੁਪਈਆ?
ਉਹ ਚੱਲ ਮੈਂ ਕਰ ਲਈ ਨਾ ਗੱਲ।
ਅੱਗੇ ਕਿਹੜਾ ਇਹਨੇ ਉਹਨੇ ਦਾਜ ਦਿੱਤਾ ਨਹੀਂ ਆ, ਜਿਹੜਾ ਹੈਗਾ ਸੀਗਾ ਦਿੱਤਾ ਹੀ ਆ ਨਾ।
ਉਹ ਚੱਲ ਚੁੱਪ ਤੇ ਕਰ ਗੱਲ।
ਉਦੋਂ ਕਹਿੰਦੇ ਸੀ ਤਿੰਨ ਕੱਪੜੇ ਲਿਆਓ ਕੁੜੀ ਵਾਸਤੇ, ਤਿੰਨ ਕੱਪੜੇ ਤੇ ਲਿਆਓ ਕੁੜੀ।
ਨਹੀਂ ਇਹਨੂੰ ਦਾਜ ਟੀਵੀ ਮੈਨੂੰ ਉਹ ਦਿੱਤਾ ਮੇਰੇ ਪੇਕਿਆਂ ਤੋਂ। ਅਸੀਂ ਇਹਦੇ ਕੋਲ ਦਾਜ ਦੀ ਗੱਲ ਕਰਨ ਡਏ ਹੁਣ? ਅਸੀਂ ਤੇ ਦੁੱਖ ਸੁੱਖ ਨੂੰ ਪੈਸਿਆਂ ਦੀ ਗੱਲ ਕਰਨ ਡਏ ਆ ਵੀ ਸਿਆਣਿਆਂ ਨੇ ਆਖਿਆ ਮਿੱਤਰ ਉਹ ਵਾ ਜੋ ਮੁਸੀਬਤ ਸਮੇਂ ਕੰਮ ਆਵੇ। ਅਸੀਂ ਤੇ ਇਹ ਗੱਲ ਕਰਨ ਡਏ ਵੀ ਚੱਲ ਅੱਛਾ ਪੈਸੇ ਦੇ ਜੇ ਤੇਰੇ ਲੱਥ ਜਾਣਗੇ, ਸਾਡਾ ਇਲਾਜ ਹੋ ਜਾਊਗਾ।
ਮੈਨੂੰ ਵੀ ਪਤਾ ਵਾ ਵੀ ਨਾਮ ਮੇਰਾ ਹੀ ਲੱਗਣ ਡਿਆ
ਉਹ ਚੁੱਪ ਹੀ।
ਉਹ ਤੈਨੂੰ ਸਾਡੇ ਕੋਲ ਚੁੱਪ ਕਰਾਉਣਾ, ਤੂੰ ਫੇਰ ਮਗਰ ਆ ਗਈ ਆ।
ਵਾ ਵੀ ਡੈਡੀ ਨੂੰ ਅਟੈਕ ਕਰਨ
ਚੱਲ ਉਧਰ।
ਕਰਾਉਣਾ ਕੀ ਆ, ਮੈਂ ਹੁਣ ਦੱਸ ਕੇ ਜਾਣਾ ਮਨਜੋਤ, ਮੇਰਾ ਹੀ ਨਾਂ ਲਾਉਣ ਡੇ ਆ।
ਉਹ ਚੱਲ ਬਾਬਾ ਚੁੱਪ ਕਰ।
ਆਹੋ ਤੁਸੀਂ ਵੀ ਮੈਨੂੰ ਝਿੜਕੇ ਆ ਵੀ ਉਹ ਡੈਡੀ ਨੂੰ ਅਟੈਕ ਤੂੰ ਕਰਵਾਇਆ, ਮੈਂ ਕਰਵਾਇਆ?
ਨਹੀਂ ਭੈਣਾ ਐਡੀ ਔਖੀ ਆ ਨਾ, ਜਾ ਚੱਲ ਜਾ ਆਪਣੇ ਪੇਕੇ,
ਮੰਮੀ ਤੂੰ ਹੀ ਚੁੱਪ ਕਰ ਜਾ।
ਮੈਂ ਕੋ ਜਾਵਾਂ, ਮੈਂ ਕੋ ਜਾਵਾਂ, ਉਹਨਾਂ ਨੇ ਤਾਂ ਮਹਾਂ ਬੂਹੇ ਤੋਂ ਠਾ ਲਈ ਆ।
ਚੱਲ ਜਾ ਆਪਣੇ ਪੇਕੇ। ਮਹਾਂ ਠਾਲੀ ਤੇ ਫੇਰ ਜ਼ਬਾਨ ਵੀ ਨਿੱਕੀ ਕਰਕੇ ਦਿੰਦੇ ਥੋੜੀ ਜਿਹੀ, ਏਡੀ ਲੰਮੀ ਪੈਰਾਂ 'ਚ ਜ਼ਬਾਨ ਨਹੀਂ ਚਾਹੀਦੀ।
ਆਹੋ
ਲੜ ਪੋ, ਲੜ ਪੋ, ਲੜ ਪੋ।
ਕੋ ਕੰਮ ਦਾਜ ਮੰਗਦੇ।
ਹੁਣ ਪਰਚਾ ਦੇਣਾ ਪਹਿਲਾਂ।
ਹਾਂ
ਚੱਲ ਚੱਲ ਤੂੰ ਵੀ ਉਹ ਪ- ਥਾਣੇ ਪੈਸੇ ਜੋ ਹੋ ਗਏ ਆ ਸਾਡੇ ਕੋਲ।
ਮੈਂ ਨਹੀਂ ਜਾਣਾ, ਮੈਂ ਚੱਲੀ ਪਿੰਦਰ ਵੱਲ ਦੱਸ ਕੇ ਆਉਣੀ ਆ ਨਾ ਫਿਰ। ਇਹ ਇਹ ਕਹਿੰਦੇ ਆ ਵੀ ਆਉਂ ਕਰਦੀ ਜਾਉਂ ਕਰਦੀ, ਹੁਣ ਮੈਂ ਕਰਿਆ ਹੀ ਕਰਨਾ, ਮੈਂ ਪਾਇਆ ਕਰਨਾ ਰੌਲਾ ਆਂਢ ਗੁਆਂਢ ਜਾ ਕੇ।
ਉਹ ਪੁੱਤ ਆਪਣੇ ਘਰ ਦਾ ਪਾਜ ਨਾ ਕੱਢੋ।
ਨਹੀਂ ਤੂੰ ਗੁਰਦੁਆਰੇ ਜਾ ਕੇ ਲਾਓ ਸਾਹਮਣੇ ਕਰਾ ਜਾ ਕੇ ਜੇ।
ਆਹੋ
ਉਹ ਪੁੱਤ ਆਪਣੇ ਘਰ ਦਾ ਪਾਜ ਨਾ ਕੱਢੋ। ਜਾ ਬਹਿ ਜਾ ਮੇਰੀ ਧੀ, ਜਾ ਬਹਿ ਜਾ, ਜਾ ਬਹਿ ਜਾ, ਏਦਾਂ ਨਾ ਕਰ।
ਆ ਯਾਰ ਬਹਿ, ਕੀ ਕਰਨ ਲਈ ਤੁਸੀਂ?
ਤੇ ਹੁਣ ਹੁਣ ਅੱਡ।
ਨਹੀਂ ਆਵੇ ਭੈਣਾ, ਸਾਨੂੰ ਨੀ ਤੇਰੀਆਂ ਰੋਟੀਆਂ ਦੀ ਲੋੜ, ਅਸੀਂ ਨੀ ਤੇਰੀਆਂ ਰੋਟੀਆਂ ਖਾਂਦੇ, ਜਾਂ ਆਪਣੀ ਪਕਾ ਲਾ ਤੇ ਖਾ ਲਾ।
Oh my God.
ਨੀ ਤੂੰ ਅੰਦਰ ਹੀ ਉੱਥੇ ਬੈਠੀ ਰਹੀ, ਤੂੰ ਫੇਰ ਆ ਗਈ।
ਹਾਏ ਹਾਏ ਕੀ ਹੋ ਗਿਆ ਵਾ? ਹਾਏ ਮਨਜੋਤ ਕਿੱਥੇ ਚੀਕਾਂ ਮਾਰਦੇ, ਕੀ ਹੋਇਆ ਉਹਨੂੰ ਕੁੜੀ ਨੂੰ? ਅਮਨ ਨੂੰ ਕੀ ਹੋਇਆ ਵਾ?
ਮਾਤਾ ਇਧਰ ਆ, ਇਧਰ ਆ, ਇਧਰ ਆ, ਇਧਰ ਆ।
ਹਾਏ ਹਾਏ ਮੈਂ ਸੜ ਗਈ ਰਸੋਈ।
ਉਹ ਕੋਈ ਨਹੀਂ ਹੈਗਾ, ਕੋਈ ਨਹੀਂ ਕੋਈ ਨਹੀਂ ਹੋਇਆ, ਕੋਈ ਨੀ,
ਵੇ ਵੇ ਅੱਗ ਲੱਗ ਗਈ ਮੁੰਡਿਆ, ਹਾਏ ਅੱਗ ਲੱਗ ਗਈ, ਹਾਏ ਅੱਗ ਲੱਗ ਗਈ, ਕੀ ਹੋ ਗਿਆ ਵਾ?
ਉਹ ਕੋਈ ਨਹੀਂ ਹੋਇਆ ਮਾਤਾ।
ਹਾਏ ਰੱਬਾ ਉਹਨੂੰ ਕਿੱਥੇ ਅਮਨ? ਹਾਏ ਵੇ ਕੁੜੀ ਸੜ ਗਈ ਓ, ਪਰ ਉਹ ਮੈਨੂੰ ਵੇਖ ਲੈਣ ਦੇ।
ਮਾਤਾ ਉਹ ਨ- ਮਾਤਾ ਚੁੱਪ ਕਰ ਬਸ।
ਹਾਏ ਸਾੜਤੀ ਓ, ਸਾੜਤੀ ਆ।
ਉਹ ਸ- ਸੜੀ ਨਹੀਂ ਆ।
ਹਾਂ ਵੇ ਮੈਨੂੰ ਇੱਕ ਵਾਰ ਵੇਖ ਲੈਣ ਦੇ।
ਮਾਤਾ ਚੁੱਪ।
ਇਹ ਹਾਏ ਹਾਏ ਮੈਨੂੰ ਵੀ
ਮਾਤਾ ਮੈਂ ਤੈਨੂੰ ਵਿੱਚ ਹੀ ਮਾਰਦਾ ਹੀ ਰਸੋਈ ਦੇ ਵਿੱਚ। ਮੈਂ ਤੇਰੇ ਆਪਣੀ ਮਾਂ ਤੇ ਬਖਸ਼ਣ ਡਿਆ ਹੀ।
ਸਾੜ ਦੇ, ਮੈਨੂੰ ਵੀ ਕੰਮ ਨਿਬੜ ਜਾ ਸਭ ਚੰਗਾ ਵਾ। ਲੋਕੀ ਇਹ ਤਾਂ ਨਾ ਆਖਣਗੇ ਇੱਕ ਸੜੀ, ਆਖਣਗੇ ਦੋਵੇਂ ਸੜ ਗਈਆਂ ਵਾ।
ਮਾਤਾ ਬਹਿ ਕਰਕੇ ਮੈਂ ਉਹਨੂੰ ਬੋਰੇ ਬੋਰੇ ਪਾਵਾਂ ਉਹਨੂੰ ਕਿਤੇ।
ਹਾਏ ਵੇ ਰੱਬਾ ਮੈਨੂੰ ਵੇਖ ਲੈਣ ਦੇ ਇੱਕ ਵਾਰ, ਮੈਨੂੰ ਵੇਖ ਲੈਣ ਦੇ। ਮੈਂ ਫੋਨ ਕਰਦੇ ਉਹਦੇ ਮਾਂ ਪਿਓ ਨੂੰ, ਉਹਦੇ ਮਾਂ ਪਿਓ ਨੂੰ ਫੋਨ ਕਰਦੇ ਭਰਾਵਾ।
ਲੈ ਵੀ ਇਹ ਮਾਤਾ ਪਖੰਡ ਇੰਨੇ ਕਰਦੀ ਨਾ, ਇਹਨੇ ਮੈਨੂੰ ਫਸਾਉਣਾ ਵਾ। ਮਹਾਂ ਮੈਂ ਆਪਣੇ ਗਲੋਂ ਲਾਈ ਐ।
ਪਰ ਬੋਰੇ 'ਚ ਪੈਣੀ ਨਹੀਂ ਐ।
ਹਾਏ ਲੱਗੇ ਆਪਾਂ।
ਬਾਹਰ ਵੇਖਾਂ।
ਹਾਏ, ਗਵਾਂਢੀਆਂ ਨੇ ਆ ਜਾਣਾ ਇੱਥੋਂ ਇਕੱਠੇ ਹੋ ਕੇ, ਮੈਂ ਕੀ ਜਵਾਬ ਦੇਣਾ ਵਾ? ਕਿੰਨਾ ਧੂੰਆਂ ਨਿਕਲਣ ਡਿਆ, ਉੱਤੋਂ ਅੱਗ ਬਲਣ ਡਈ ਆ।
ਐਨੀ ਕੋਈ
ਹਾਏ ਰੱਬਾ, ਮਾਫ ਕਰਦੀ ਹੁਣ।
ਇਹ ਸਾਹ ਨਿਕਲ ਲੈਣ ਦੇ ਦੇ ਜੇ ਨਿਕਲਦੇ ਆ। ਜੇ ਬਾਹਰ ਖਿਆਲ ਰੱਖਦਾ ਕਿ ਆਉਂਦਾ ਕਿ ਨਹੀਂ, ਫੋਨ ਕਰਦਾ ਮੈਂ। ਮਾਤਾ, ਚੁੱਪ ਕਰ ਜਾ।
ਦੁਖੀ ਕੀਤਾ ਇਹਨੇ ਮੁੰਡੇ ਨੇ ਸਾਨੂੰ, ਪਤਾ ਨਹੀਂ ਕੀ ਕਰਨਾ ਇਹਨੇ।
ਹੁਣ ਕੀ ਕਰਾਂ? ਮਾਤਾ, ਤੂੰ ਫੇਰ ਨਿਕਲ ਆਈ ਆ।
ਮੈਨੂੰ ਵੇਖ ਮੈਨੂੰ ਵੇਖ ਲੈਣ ਦੇ, ਮੈਨੂੰ ਵੇਖ ਲੈਣ ਦੇ। ਹਾਏ, ਮੈਂ ਮਰ ਗਈ ਓ, ਹਾਏ।
ਧੂੰਆਂ ਨਿਕਲ ਗਿਆ ਮਾਤਾ ਬਾਹਰ।
ਮੈਨੂੰ ਭਰਾਵਾ ਇੱਕ ਵਾਰੀ ਵੇਖ ਲੈਣ ਦੇ।
ਮਾਤਾ, ਤੂੰ ਫੇਰ ਆ ਗਈ ਆ।
ਮੈਨੂੰ ਵੇਖ ਲੈਣ ਦੇ ਇੱਕ ਵਾਰੀ।
ਓ ਮਾਤਾ।
ਹਾਏ, ਓਹ ਹਾਏ।
ਮਾਤਾ, ਤੂੰ ਕੀ ਤੂੰ ਮਰਨਾ ਨਾਲ।
ਹਾਏ। ਹਾਏ, ਇਹ ਕੀ ਹੋ ਗਿਆ ਈ?
ਹੁਣ ਮਾਤਾ ਬਿਪਤਾ, ਤੂੰ ਮੈਨੂੰ ਨਾ ਉਧਰ ਜੋਗਾ ਨਾ ਉਧਰ ਜੋਗਾ, ਬਾਹਰ ਕੱਲਾ ਜਾਣਾ ਵਾ, ਫਸਿਆ ਵਾ।
ਹਾਏ ਹਾਏ, ਵੇ ਵੇਖ ਲੈ ਉਹਨੂੰ, ਆਉਣੀ ਆ, ਡਾਕਟਰ ਦੇ ਲੈ ਜਾਈਏ।
ਮਾਤਾ, ਉਹਨੇ ਫੇਰ ਬਿਆਨ ਦੇ ਦੇਣੇ ਸਾਡੇ ਤੇ, ਉਹਨੇ ਫਸਾਉਣਾ ਹੀ ਸਾਨੂੰ।
ਹਾਏ। ਹਾਏ, ਮੈਂ ਮਰ ਜਾ। ਹਾਏ, ਮੈਥੋਂ ਨਹੀਂ ਵੇਖੀ ਜਾਂਦੀ ਮੁੰਡਿਆ, ਛੇਤੀ ਕੱਢ ਦੇ ਬਾਹਰ ਉਹਨੂੰ।
ਉਹਦੇ ਥੋੜੇ ਕੁ ਸਾਹ ਰਹਿੰਦੇ ਨੇ, ਮਰ ਜਾਣਾ ਵਾ।
ਹਾਏ ਵੇ, ਮੈਥੋਂ ਨਹੀਂ ਚੱਲੀ ਜਾਂਦੀ। ਹਾਏ, ਮੈਂ ਕੀ ਕਰੂੰਗੀ? ਹਾਏ।
ਮਾਤਾ, ਤੈਨੂੰ ਮੈਂ ਕਿਹਾ ਅੰਦਰ ਅੰਦਰ ਰਹਿ, ਅੰਦਰ ਹੀ।
ਹੂੰ। ਹਾਏ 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 ਹਾਏ, ਪਾਪੀਆ, ਕੀ ਕੀਤਾ ਈ ਉਹ?
ਮਾਤਾ, ਬੋਰੀ ਪਾ ਦਿੰਦੇ ਆ, ਸੁੱਟ ਦੇ ਨਹਿਰੇ।
ਹਾਏ ਵੇ ਮੁੰਡਿਆ, ਏਡੀ ਬੋਰੀ ਚ ਪੈ ਜੂ? ਇੰਨੀ ਬੋਰੀ ਚ ਏਡੀ ਜਵਾਨ? ਵੇ ਉਹਨੂੰ ਡਾਕਟਰ ਦੇ ਖੜ।
ਤੇ ਟੋਟੇ ਕਰਕੇ ਪਾ ਦਾਂਗੇ, ਫਿਰ ਕੀ ਆ?
ਵੇ ਭਰਾਵਾ, ਡਾਕਟਰ ਦੇ ਲੈ ਜਾ ਵੇ, ਅਸੀਂ ਓਦਾਂ ਪਹੁੰਚਾ ਦਾਂਗੇ ਉਹਦੇ ਪੇਕੇ, ਅਸੀਂ ਨਹੀਂ ਰੱਖਣੀ ਆਖਾਂਗੇ ਤੂੰ ਉਹਨੂੰ।
ਤੇ ਮਾਤਾ, ਉਹ ਮਰ ਗਈ ਆ।
ਹਾਏ, ਮੈਂ ਮਰ ਜਾ, ਹਾਏ।
ਮੈਂ ਦਾਤਰ ਲਿਆਉਣਾ ਤੇ ਬੋਰਾ ਲੱਭ ਤੂੰ ਤੇ ਮੈਂ ਟੋਟੇ ਕਰੇ ਪਾ ਦਿੰਦੇ ਆ।
ਹਾਏ ਹਾਏ ਰੱਬਾ।
ਮੈਂ ਦਾਤਰ ਲਿਆਉਣਾ ਮਾਤਾ।
ਹਾਏ ਰੱਬਾ, ਇਹ ਕੀ ਕੀਤਾ ਮੁੰਡਿਆ ਤੂੰ? ਹਾਏ, ਮੈਂ ਕਿੱਥੋਂ ਦਊਂਗੀ ਉਹਦੇ ਮਾਪਿਆਂ ਨੂੰ? ਹਾਏ ਰੱਬਾ, ਗੁੰਮ ਹੋਣ ਜੋਗੇ ਰਹਿ ਗਏ ਆਪਾਂ। ਹਾਏ, ਕਿਹਦੇ ਕੋ ਬਸ ਰਾਂਗੇ ਬਾਹਰ? ਮੁੰਡਿਆ, ਕੀ ਕੀਤਾ? ਹਾਏ ਹਾਏ ਹਾਏ।